ਕੱਲੀ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਸੋਮ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਭਾਈ, ਵਧੀਆ।
ਵਧੀਆ ਚਾਹੀਦਾ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
9819655751।
ਠੀਕ ਆ ਜੀ, ਤੇ ਆ ਨਗੀਨੇ ਤੋਂ ਕਰ ਲਈਏ ਸ਼ੁਰੂਆਤ ਜੀ?
ਇਹ ਤੋਂ ਕਰ ਲਓ ਸ਼ੁਰੂ, ਇਹ ਹੀਰਾ ਲੱਭ ਕੇ ਲਿਆਂਦਾ ਜੀ ਹਿਸਾਬ ਨਾਲ।
ਦੱਸਿਓ। ਬਿਲਕੁਲ ਬਿਲਕੁਲ ਜੀ, ਦੱਸਿਓ ਬਾਈ ਇਹਦੀ ਡਿਟੇਲ।
ਹਾਂ, ਇਹ ਕੋ ਭਾਜੀ ਸੂਣ ਵਾਲੀ ਹੈ, 8 ਦਿਨ ਲੈ ਜੇ, 7 ਲੈ ਜੇ।
ਅੱਛਾ ਜੀ।
ਇਹਦੀ 15-16 ਕਿਲੋ ਝੋਟੀ ਦੀ ਗਰੰਟੀ ਜੇ।
ਠੀਕ ਆ, ਲਓ ਜੀ, 15-16 ਲੀਟਰ ਵਾਲੀ ਆ ਗਈ ਆ, ਦੂਜਾ ਸੂਆ, ਬਿਲਕੁਲ ਤਿਆਰ ਹੀ ਆ।
ਹਾਂ, ਇਹ ਆ ਲੈ
ਤੇ ਚੱਡਾ ਦਿਖਾਉਂਦੇ ਆਪਾਂ, ਐਨ HF ਗਾਂ ਵਰਗਾ ਲੱਗਾ ਪਿਆ ਵਾ।
ਗਾੜੀ ਬੰਦ ਯਾਰ, ਤੇ ਗਾੜੀ ਬੰਦ ਝੋਟੀ ਜੇ। ਉਹ ਯਾਰ ਉੱਥੇ ਨਿਕਲਣਾ ਜੇ ਇੱਥੇ ਬੰਦ ਯਾਰ।
ਉਹਦੇ ਅੱਗੇ ਬੰਨ੍ਹਦੇ ਵੀਰ, ਅੱਗੇ ਬੰਨ੍ਹਦੇ। ਲਓ ਜੀ, ਐਨ ਸੂਲ ਤੱਕ ਲੱਗਾ ਪਿਆ ਵਾ ਚੱਡਾ ਕਰਮ ਵਾਲੀ ਦਾ।
ਇਹਨੂੰ ਛੱਡੋ ਯਾਰ, ਤੁਸੀਂ ਇਹਨੂੰ ਛੱਡੋ, ਤੁਸੀਂ ਥੱਲੇ ਜਾ ਦੇ ਆਹੋ।
ਐਨ ਚੰਗੇ ਰਿਕਾਰਡ ਵਾਲੀ, ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਚੰਗਾ ਦੁੱਧ ਕੱਢੀ ਜਾਊਗੀ।
ਯਾਰ ਵੇਖੀ ਬੜੀ ਕੀ ਬਣਾਉਣੀ ਹੁਣ ਬਾਹਰ।
ਠੀਕ ਆ, ਠੀਕ ਆ। ਤੇ ਬਾਈ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ ਕਰਾ ਲਓ ਭਾਵੇਂ 1.25 ਲੱਖ ਕਰਾ ਲਓ, ਭਾਵੇਂ ਜਿੰਨਾ ਮਰਜ਼ੀ, ਇੱਕ ਵੀਹ ਦੀ ਆਪਾਂ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਇੱਕ ਵੀਹ ਦੀ ਹੋਰ ਕਰ ਦਈਏ।
ਹਾਂ ਨਾ ਜੀ, ਹਾਂ, ਇੱਕ 15 ਦੀ ਦੇ ਦਈਏ ਭਾਈ, ਪਹੁੰਚ ਇੱਕ 15 ਹੀ ਕਰ ਦਾਂਗੇ।
ਠੀਕ ਹੈ, ਲਓ ਜੀ, 1.15 ਦੇ ਵਿੱਚ ਪਹੁੰਚ ਬਾਈ ਕਹਿੰਦਾ ਕਿ ਜਿੱਥੇ ਕੋਈ ਮਰਜ਼ੀ ਮੰਗਾ ਲੇ।
ਤੇ ਜੇ ਕੋਈ ਆਪਣੀ ਲੈ ਜੇ ਮੇਰਾ ਵੀ ਤੇ ਫਿਰ ਇੱਕ 10 ਦੀ ਦੇ ਦਾਂਗੇ।
ਠੀਕ ਆ, ਠੀਕ ਆ। ਲਓ ਜੀ, ਕੋਈ ਸਿੱਧੀ ਖਰੀਦਣਾ ਚਾਹੁੰਦਾ ਤੇ 1,10,000 ਦੀ ਯਾਰ।
ਹਾਂ ਵੇਖੋ,
ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਐਨ HF ਗਾਂ ਵਰਗਾ। ਤੇ ਬਾਈ ਦੂਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਦੂਜੇ ਨੰਬਰ ਝੋਟੀ 10 ਦਿਨ ਲੈ ਜੇ ਝੋਟੀ, ਇਹ ਵੀ 15-16 ਕਿਲੋ ਵਾਲੀ ਏ।
ਅੱਛਾ ਜੀ, ਠੀਕ ਹੈ। ਲਓ ਜੀ, ਇਹ ਵੀ
ਇਹਦੀ ਭਾਜੀ ਪਿੱਛੇ ਦੀ ਆਪਣੀ ਗਰੰਟੀ, ਥਣਾਂ ਦੀ ਗਰੰਟੀ ਆਪਣੀ।
ਅੱਛਾ ਜੀ, ਠੀਕ ਹੈ, ਦਿਨ 10 ਕੱਢਦੀ ਹੈ ਜੇ।
ਹਾਂ, ਜੇ 10 ਉਧਰੋਂ ਝੋਟੀ ਆਈ ਏ, ਜੇ 10 ਦਿਨ ਭਾਈ ਝੋਟੀ 15 ਲੈ ਗਈ ਨਾ, ਅੱਗੋਂ ਬਾਤ ਕਰ ਦੂੰਗਾ ਪੂਰੇ।
ਠੀਕ ਹੈ ਜੀ, ਖੋਲ ਦਿਓ ਬਾਈ ਜੀ ਮਾੜੀ ਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਐਨ ਅੱਖਾਂ ਵਾਲਾ ਆ ਗਿਆ ਚੱਡਾ ਤੁਸੀਂ ਤੇ ਢਿੱਲਾਂ ਢੁੱਲਾਂ ਇਹਦੀਆਂ ਵੀ ਬਹੁਤ ਹੀ ਜ਼ਿਆਦਾ ਵਾ। ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾ ਦਿੰਦੇ ਆ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਪਿੱਠ ਪੁੜੇ ਵੱਲੋਂ ਵੀ ਚੰਗੀ ਆ ਗਈ ਕਰਮ ਵਾਲੀ। ਇਹ ਵੀ 15 ਤੋਂ 16 ਲੀਟਰ ਦੁੱਧ ਭਰੂਗੀ ਤੇ ਚੱਡਾ ਚੁੱਡਾ ਜਿਹੜਾ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਇਹ ਬੋਲੀ ਪੂਰੀ।
ਇਹਦਾ ਭਾਜੀ ਮੁੱਲ ਫਿਰ?
ਇਹਦਾ ਭਾਈ ਭਾਵੇਂ ਕਰਾ ਲਓ ਲੱਖ ਤੇ ਭਾਵੇਂ ਕਰਾ ਲਓ ਦਾ 95,000, ਇਹ ਹਾਂ ਨਾ 94,000 ਦੇ ਦਈਏ।
ਅੱਛਾ ਜੀ, ਕਰ ਦਈਏ ਵੀ ਜੈਸਨ, ਇਹਦੀ ਵੀ ਆਫਰ ਲਾ ਰਹੀ ਹੈ ਵੱਡੀ।
ਇਹ ਭਾਈ 92,000 ਚ ਪਹੁੰਚ ਹੀ ਕਰ ਦਾਂਗੇ। ਝੋਟੀ ਜਿੱਦਣ ਤਿਆਰ ਹੋ ਗਈ ਨਾ, ਸਾਡੇ ਕੋਲ ਭਾਈ ਕਈ ਵੀਰ ਕਹਿੰਦੇ ਤੁਸੀਂ ਨਹੀਂ ਸਾਂਭ ਸਕਦੇ, ਕਈ ਵੀਰ ਕਹਿਣਗੇ ਫੋਨ ਤੁਸੀਂ ਨਹੀਂ ਭਾਈ ਸਾਂਭ ਸਕਦੇ, ਸਾਡੇ ਕੋਲ ਭਾਈ ਨਹੀਂ ਸਾਂਭੀ।
ਅੱਛਾ ਜੀ, ਹਾਂਜੀ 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 ਹਾਂਜੀ, ਨਹੀਂ ਸਾਂਭੀ ਜਾਂਦੀ ਕਿਉਂਕਿ ਆਪਣਾ ਕੰਮ ਹੀ ਉਹੋ ਜਿਹਾ।
ਸਾਨੂੰ ਬਾਅਦ ਚ ਦੇਣੇ ਸਾਨੂੰ, ਜੇ 10 ਦਿਨ ਕੋਈ ਵੀਰ ਸਾਂਭ ਲੂ ਨਾ, ਸਾਨੂੰ ਬਾਅਦ ਚ ਲਿਆਉਣੀ ਸੌਖੀ ਆ।
ਹਾਂਜੀ, ਠੀਕ ਹੈ, ਠੀਕ ਹੈ, ਇਹ ਤਾਂ ਗੱਲ ਸਹੀ ਹੈ।
ਅਸੀਂ ਦਸਾਂ ਨਾਲ ਅੱਡੀ ਪੱਟੀ ਮਾਰ ਲਈ, ਸਾਨੂੰ ਦੋ ਦੋ ਚਾਰ ਚਾਰ ਉਹ ਰੋਜ਼ ਵਜੇ 10,000 ਰੁਪਈਆ 25-30 ਹਜ਼ਾਰ ਕਮਾ ਲਈਦਾ ਵਾ।
ਬਿਲਕੁਲ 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 ਜੀ, ਰੁਪਈਏ ਰੁਪਈਏ।
ਇਹ ਭਾਈ ਝੋਟੀ ਹੋ ਦੇਵਾਂਗੇ, ਪੂਰੇ ਬਲਵੇ 'ਚ ਪਹੁੰਚ ਕਰ ਦਾਂਗੇ। ਵੇਖੋ ਬਹਾਨਾ ਜੇ ਝੋਟੀ ਕੋ ਫਿਰ ਗਿਓ ਅੱਖਾਂ ਦਾ ਬਹਾਨਾ ਜੀ।
ਠੀਕ ਹੈ। ਅੱਛਾ ਜੀ। ਠੀਕ ਹੈ, ਲਓ ਜੀ, ਅੱਖਾਂ ਵਾਲਾ।
ਲੋਨ ਬਹਿ ਤੋਂ ਤੰਗ ਹੋ ਜੂ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਇਹਦੀਆਂ ਤੇ ਸੂਲ ਤੱਕ ਹੀ ਇਹ ਵੀ ਚੱਡਾ ਲਾ ਜੂਗੀ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ। ਚੰਗੇ ਰਿਕਾਰਡ ਵਾਲੀਆਂ ਬਾਈ ਨੇ ਲੈਂਦੀਆਂ ਅੱਜ ਕੱਢ ਕੱਢ ਕੇ, ਪਤਾ ਨਹੀਂ ਕਿਹੜੇ ਏਰੀਏ ਦੇ।
ਇਹ ਤੇ ਭਾਜੀ ਸਿਰਫ ਨਾ ਬੰਦਾ ਬਾਹਰ ਵੀਰ ਜਾਣ ਕੇ ਝੋਟੀਆਂ ਦਿੱਤੀਆਂ ਵਾ, ਦਿੰਦਾ ਥੋੜਾ ਵਾ, ਸ਼ੌਂਕ ਨਾਲ ਲਿਆ ਕਿਸੇ ਕੋਲੋਂ।
ਅੱਛਾ ਜੀ। ਬਿਲਕੁਲ ਬਿਲਕੁਲ, ਨਹੀਂ ਸਹੀ ਗੱਲ ਹੈ ਲੈ।
ਉਹਦਾ ਸ਼ੌਂਕ ਹੀ ਨੀਲੀ ਦਾ ਮੋਹਰਾ ਦਾ, ਸਿਰਫ ਉਹਨੇ ਸ਼ੌਂਕ ਹੀ ਪੂਰਾ ਕੀਤਾ ਤੇ ਬਾਹਰ ਚਲ ਗਿਆ ਉਹ।
ਅੱਛਾ ਜੀ। ਦੋਵੇਂ ਦੋਵੇਂ ਕੋਲ ਲੈ ਜਾਓ ਤੇ ਖੁਰਲੀ ਦਾ ਸ਼ਿੰਗਾਰ ਆ ਨਾ, ਰੌਣਕਾਂ ਲਾ ਦੇਣੀਆਂ।
ਮੈਂ ਨਾ ਭਾਜੀ ਹੀਰੇ ਹੀ ਆ। 30 ਕਿਲੋ ਦੁੱਧ ਤੋਂ ਨਹੀਂ ਭਾਜੀ ਦੋਵੇਂ ਮਰਦੀਆਂ।
ਨਹੀਂ ਮਰਦੀਆਂ, ਨਹੀਂ ਮਰਦੀਆਂ। ਲਓ ਜੀ,
30 ਕਿਲੋ ਦੁੱਧ ਅਸੀਂ 30 ਆ ਗਈ, 27 28 ਕਿਲੋ ਦੁੱਧ ਲੀਟਰ ਦਾ ਚਵਾਈ ਨਾ ਦੋਵੇਂ
ਚਵਾਈ ਜਾਣਾ, ਸਹੀ ਗੱਲ ਆ। ਤੇ ਆਹ ਬਾਈ ਅੱਗੇ ਕਿਵੇਂ ਆ ਗਈ ਝੋਟੀ?
ਇਹ ਭਾਜੀ ਝੋਟੀ ਕੋ ਆਹ ਕੱਟਾ ਜੀ।
ਠੀਕ ਹੈ ਜੀ।
ਦੇਖੋ ਦੁੱਧ 6 ਕਿਲੋ ਹੋਊਗਾ ਜੀ।
ਠੀਕ ਹੈ। ਲਓ ਜੀ, ਇਹਦੇ ਕੋਲ ਦੁੱਧ 6 ਲੀਟਰ ਆ।
ਹਾਂ,
ਆਪਣੀ ਸਮਝਣਾ ਕੋਈ 2 ਮਹੀਨੇ ਲਾ ਲੇ, 3 ਲਾ ਲੇ।
ਦੋ ਲਾਲੇ ਤਿੰਨ ਲਾਲੇ, ਇਹਨੂੰ ਗਾਂ ਬਣੀ ਨੂੰ 5 ਦਿਨ ਹੋ ਗਏ ਜੀ।
ਠੀਕ ਹੈ, ਠੀਕ ਹੈ। ਲਓ, ਬਣੀ ਨੂੰ 5 ਕੁ ਦਿਨ ਹੋਏ ਆ ਜੇ ਬਿਲਕੁਲ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਓਏ ਖੋਲ ਦੇ ਬੜਾ ਖੋਲ।
ਕਰੋ ਜੀ ਚੈੱਕ, ਇਹ ਵੀ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਲੱਗ ਗਿਆ।
ਇਹਨੂੰ ਬਣੀ ਨੂੰ ਭਾਜੀ ਇਹਨੂੰ 5-6 ਦਿਨ ਹੋ ਗਏ ਆ, ਬਾਪੂ ਨੂੰ ਪੁੱਛ ਲਓ।
ਅੱਛਾ ਜੀ।
ਤੇ ਬਾਪੂ ਨੂੰ ਆਈ ਹੈ, ਪੈਸੇ ਲੈਣ ਆਏ ਨਾਲ ਹੀ ਮੱਝ ਲਾ ਨਾਲ ਹੀ।
ਠੀਕ ਹੈ, ਠੀਕ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ ਫਿਰ?
ਇਹ ਤੇ 11 ਕਿਲੋ।
ਠੀਕ ਆ, ਠੀਕ ਆ।
ਹਾਂਜੀ, ਸੱਜਰਾ ਭਰਿਆ ਤੇ ਹੁਣ ਤੇ 6 ਕਿਲੋ ਆ।
ਠੀਕ ਆ। ਤੇ ਬਣੀ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਬਣੀ ਨੂੰ 4-5 ਦਿਨ ਹੋਏ।
ਬਣੀ ਨੂੰ ਕਿੰਨੇ ਕੁ ਦਿਨ ਹੋ ਗਏ?
ਹੱਥੀਂ ਕਰਾਈ ਆ, ਨੀਲੇ ਝੋਟੇ ਕੋ ਕਰਾਈ।
ਠੀਕ ਹੈ। ਅੱਛਾ ਅੱਛਾ। ਲਓ ਜੀ, ਨੀਲੀ ਰਾਵੀ ਦੇ ਝੋਟੇ ਕੋਲੋਂ ਪਾਪਾ ਕਹਿੰਦਾ ਜੀ ਕਰਾਈ ਆ, ਤੇ ਚੈੱਕ ਕਰ ਸਕਦੇ ਤੁਸੀਂ।
ਸੀਲ ਝੋਟੀ ਆ।
ਬਾਕੀ ਇਹ ਵੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਚਲੋ ਗਾਂਹ ਦੂਜੇ ਸੂਏ ਨੂੰ ਚੰਗੀ ਤਿਆਰ ਹੋ ਜੂਗੀ। ਇਹਦਾ ਮੁੱਲ ਭਾਜੀ ਫਿਰ
ਇਹ ਭਾਈ 55,000 ਆਪਾਂ ਪਹੁੰਚ ਕਰ ਦਾਂਗੇ ਜਿੱਥੇ ਜਾਊਗੀ, ਪਹੁੰਚ ਹੀ ਕਰ ਦਾਂਗੇ 55,000, 54,000 ਚ ਭਾਈ ਪਹੁੰਚ ਕਰ ਦਾਂਗੇ।
55,000 ਚ।
ਆਫਰ ਹੀ ਦਵਾਈ ਦਾ ਲਾ
ਲਓ ਜੀ, ਦੀਵਾਲੀ ਦਾ ਆਫਰ ਲਾਤਾ ਬਾਈ ਨੇ 54,000 ਦੇ ਵਿੱਚ, ਜਿੱਥੇ ਮਰਜ਼ੀ ਕੋਈ ਮੰਗਾ ਲੇ ਭਰਾ,
ਜਿੱਥੇ ਮਰਜ਼ੀ ਚੱਲ ਜੇ, ਭਾਵੇਂ ਇਥੋਂ
ਹਾਂ, ਇਹ ਹੱਥੀਂ ਝੋਟੀ।
ਲਾਲੇ ਪਾਣੀ ਲੰਘ ਜੇ ਭਾਵੇਂ ਤਾਂ ਵੀ ਦੇ ਦਾਂਗੇ।
ਪਾਕਿਸਤਾਨ ਭਾਵੇਂ ਮੰਗਾ ਲੇ। ਅੱਛਾ ਜੀ, ਠੀਕ ਆ, ਠੀਕ ਆ।
ਹਾਂ,
ਲਓ ਜੀ, ਚੱਡਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ, ਤੇ ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਪਾਤੀ ਆ।
ਤੇ ਮੇਰਾ ਤਰੀਕ ਯਾਦ ਰੱਖੇ, 5 ਦਿਨ ਬਣੀ ਨੂੰ ਹੋ ਗਏ, 10 ਤਰੀਕ ਦੀ ਮਤਲਬ ਬਣੀ ਦੀ।
ਠੀਕ ਆ, 10 ਤਰੀਕ ਦੀ ਬਣੀ ਆ, ਉਸ ਹਿਸਾਬ ਨਾਲ ਕੋਈ ਸਾਂਭ ਕਰੇ ਹਨਾ।
ਤਰੀਕ ਬੋਲਦੇ ਆ ਜੀ ਵਿੱਚ।
ਆ ਤਰੀਕ 14 ਅੱਜ।
ਓ ਯਾਰ ਛੱਡ ਯਾਰ, ਝੋਟੀ ਦੇ ਭੋਲੀ ਦੇ ਪੂਰੀ ਡੇਅਰੀ ਫਾਰਮ ਦੇ ਤੇਰੀ ਭੈਣ ਦੁਨੀਆ
ਚੱਲ ਕੋਈ ਗੱਲ ਨਹੀਂ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਬਾਕੀ ਪਿਓਰ ਨੀਲੀ ਰਾਵੀ ਦੀ ਆ ਗਈ ਹੈ।
ਮੈਂ ਉਹ ਕਹਿ ਦਿੰਦਾ ਮੈਂ ਕਿਹਾ ਪਿੱਲੀ
ਚਲੋ ਜਿਹੜਾ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਖੜੂਗਾ ਤੇ ਚੰਗਾ ਦੁੱਧ ਭਰੀ ਜਾਊਗੀ, ਚੰਗੇ ਰਿਕਾਰਡ ਵਾਲੀ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।